ਇਤਿਹਾਸ ਦੇ ਅੰਦਰ ਅਸੀਂ ਸ਼ਰਵਣ ਕੀਤਾ ਸੀ ਕਿਵੇਂ ਗੁਰੂ ਅਰਜਨ ਦੇਵ ਭਾਲੇ ਗੁਰੂ ਅਤੇ ਬਾਣੀ ਕੇ ਦੋਹਤਾ, ਬਾਣੀ ਕਾ ਬੋਲਤਾ, ਸਤਿਗੁਰੂ ਜੀ ਨੇ ਕਿਵੇਂ ਅਪਾਰ ਕਿਰਪਾ ਕੀਤੀ ਸੀ। ਗੁਰੂ ਜੀ ਨੇ ਭਾਈ ਪਾਰੋ ਨੂੰ, ਪਾਰੋ ਜੀ ਪਰਮਹੰਸ ਦੀ ਪਦਵੀ ਪ੍ਰਾਪਤ ਹੋਈ ਉਹਨਾਂ ਨੂੰ। ਗੁਰਗੱਦੀ ਲੈਣ ਲਈ ਕਹਿਣਾ, ਪਰ ਉਹਨਾਂ ਨੇ ਸਿੱਖੀ ਦੀ ਮੰਗ ਕਰਨੀ ਹੈ ਕਿ ਮੈਨੂੰ ਮਹਾਰਾਜ ਸਿੱਖੀ ਹੀ ਰੱਖੋ, ਗੁਰਗੱਦੀ ਤੁਹਾਨੂੰ ਸ਼ੋਭਦੀ ਹੈ, ਇਹ ਮੇਰੇ ਵੱਸ ਦੀ ਗੱਲ ਨਹੀਂ ਹੈ ਗੁਰੂ ਬਣ ਕੇ ਬਹਿਣਾ। ਇੱਕ ਦਿਨ ਗੁਰੂ ਅਮਰਦਾਸ ਜੀ ਨੇ ਭਾਈ ਪਾਰੋ ਜੀ ਪਰਮਹੰਸ ਨੂੰ ਆਪਣੇ ਕੋਲ ਬੁਲਾਇਆ। ਜਿਵੇਂ ਪਰਮਹੰਸ ਦੁੱਧ ਤੇ ਪਾਣੀ ਨੂੰ ਵੱਖਰਾ ਵੱਖਰਾ ਕਰ ਦਿੰਦਾ ਹੈ, ਇਸੇ ਤਰ੍ਹਾਂ ਭਾਈ ਪਾਰੋ ਜੀ ਵੀ ਸੱਚ ਤੇ ਝੂਠ ਨੂੰ ਵੱਖਰਾ ਵੱਖਰਾ ਕਰਨ ਦੀ ਸਮਰੱਥਾ ਰੱਖਦੇ ਨੇ। ਇਹਨਾਂ ਦੀ ਬਿਰਤੀ ਹਰ ਸਮੇਂ ਤੁਰੀਆ ਅਵਸਥਾ ਵਿੱਚ ਟਿਕੀ ਰਹਿੰਦੀ ਹੈ, ਦੁਨਿਆਵੀ ਕੰਮਾਂ ਵਿੱਚ ਦਿਲਚਸਪੀ ਨਹੀਂ ਲੈਂਦੇ। ਗੁਰੂ ਜੀ ਨੇ ਕਿਹਾ ਕਿ ਮੇਰੇ ਮਨ ਵਿੱਚ ਆਉਂਦਾ ਏ ਕਿ ਭਾਈ ਪਾਰੋ ਜੀ ਗੁਰਗੱਦੀ ਤੁਹਾਨੂੰ ਦੇ ਦਈਏ, ਕਿਉਂਕਿ ਤੁਸੀਂ ਪਰਮਹੰਸ ਹੋ, ਪਰਮਹੰਸ ਮੇਰਾ ਹੀ ਰੂਪ ਹੋ ਜਾਂਦਾ ਹੈ। ਸੋ ਗੁਰਗੱਦੀ ਤੇ ਬੈਠ ਕੇ ਤੁਸੀਂ ਸਾਰੇ ਜਗਤ ਨੂੰ ਭਗਤੀ ਵਿੱਚ ਲਗਾਓ, ਤੁਸੀਂ ਇਹ ਪਰਉਪਕਾਰ ਕਰਕੇ ਲੋਕਾਂ ਦਾ ਭਲਾ ਕਰੋ। ਬਚਨ ਸੁਣ ਕੇ ਭਾਈ ਪਾਰੋ ਜੀ ਤਰਾਹੇ ਤਰਾਹੇ ਗੁਰੂ ਦੇ ਚਰਨਾਂ ਵਿੱਚ ਪੈ ਗਏ, ਬੇਨਤੀ ਕੀਤੀ, ਗੁਰੂ ਜੀ ਮੈਨੂੰ ਤੁਹਾਡੀ ਸਿੱਖੀ ਭਾਉਂਦੀ ਹੈ, ਮੈਨੂੰ ਤੁਹਾਡੀ ਸਿੱਖੀ ਪਿਆਰੀ ਲੱਗਦੀ ਹੈ, ਖੂਬਸੂਰਤ ਲੱਗਦੀ ਹੈ, ਗੁਰਿਆਈ ਤਾਂ ਆਪ ਜੀ ਨੂੰ ਸ਼ੋਭਦੀ ਹੈ, ਮੈਨੂੰ ਮਾਫ ਕਰ ਦਿਓ। ਗੁਰੂ ਅਮਰਦਾਸ ਜੀ ਨੇ ਕਿਹਾ, ਜੇ ਤੁਹਾਡਾ ਮਨ ਸਿੱਖੀ ਵਿੱਚ ਲੱਗਿਆ ਹੈ ਤਾਂ ਆਪਣੇ ਨਗਰ ਵਿੱਚ ਜਾ ਕੇ ਆਪਣਾ ਸਰੀਰ ਛੱਡ ਦਿਓ ਤੇ ਸਾਡੇ ਵਿੱਚ ਲੀਨ ਹੋ ਜਾਓ। ਭਾਈ ਪਾਰੋ ਜੀ, ਅਸੀਂ ਤੁਹਾਡੇ ਸਰੀਰ ਸਮੇਤ ਕਿਸੇ ਹੋਰ ਸਰੀਰ ਵਿੱਚ ਪ੍ਰਵੇਸ਼ ਕਰਕੇ ਜਗਤ ਦੇ ਅਨੇਕਾਂ ਕਾਰਜ ਕਰਨੇ ਨੇ। ਗੁਰੂ ਜੀ ਦਾ ਹੁਕਮ ਸੁਣ ਕੇ ਭਾਈ ਪਾਰੋ ਜੀ ਗੁਰੂ ਜੀ ਨੂੰ ਬੰਦਨਾ ਕਰਕੇ, ਨਮਸਕਾਰ ਕਰਕੇ ਆਪਣੇ ਘਰ ਚਲੇ ਗਏ। ਸਾਰਾ ਸਮਾਨ ਇਕੱਠਾ ਕਰਕੇ ਸਿੱਖਾਂ ਵਿੱਚ ਵੰਡ ਦਿੱਤਾ। ਨਵੇਂ ਬਸਤਰ, ਕੁਝ ਧਨ ਆਪਣੇ ਕੋਲ ਰੱਖ ਲਿਆ। ਨੇੜੇ ਖੜੇ ਸਿੱਖ ਨੂੰ ਕਿਹਾ, ਸਾਡੀ ਘੋੜੀ ਤੇ ਇਹ ਨਵੇਂ ਬਸਤਰ ਤੇ ਇਹ ਮਾਇਆ ਗੁਰੂ ਅਮਰਦਾਸ ਜੀ ਕੋਲ ਪਹੁੰਚਾ ਦੇਣਾ। ਤੇ ਭਾਈ ਪਾਰੋ ਜੀ ਨੇ ਜ਼ਮੀਨ ਤੇ ਲੇਟ ਕੇ ਆਪਣਾ ਸਰੀਰ ਇਸ ਤਰ੍ਹਾਂ ਤਿਆਗ ਦਿੱਤਾ ਜਿਵੇਂ ਸੱਪ ਪੂੰਝ ਛੱਡ ਦਿੰਦਾ ਹੈ। ਸਿੱਖਾਂ ਨੇ ਮਰਿਆਦਾ ਅਨੁਸਾਰ ਭਾਈ ਪਾਰੋ ਜੀ ਦਾ ਅੰਤਿਮ ਸੰਸਕਾਰ ਕਰ ਦਿੱਤਾ। ਭਾਈ ਪਾਰੋ ਜੀ ਦੀ ਜੋਤ ਗੁਰੂ ਅਮਰਦਾਸ ਜੀ ਵਿੱਚ ਪ੍ਰਵੇਸ਼ ਕਰ ਗਈ। ਸਿੱਖਾਂ ਨੇ ਆ ਕੇ ਗੁਰੂ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਜੀ ਭਾਈ ਪਾਰੋ ਜੀ ਸੱਚਖੰਡ ਚਲੇ ਗਏ। ਤੇ ਸਤਿਗੁਰਾਂ ਨੇ ਭਾਈ ਪਾਰੋ ਜੀ ਦੀ ਮਹਿਮਾ ਗਾਉਣੀ ਸ਼ੁਰੂ ਕਰ ਦਿੱਤੀ। ਇਹ ਇੱਕ ਦਰਖਤ ਵਾਂਗ ਪਰ ਉਪਕਾਰੀ, ਤੇ ਜਿਵੇਂ ਦਰਖਤ ਇੱਟਾਂ ਵੱਟੇ ਖਾ ਕੇ ਵੀ ਫਲ ਦਿੰਦੇ ਨੇ, ਇਸੇ ਤਰ੍ਹਾਂ ਭਾਈ ਪਾਰੋ ਜੀ ਹਰ ਇੱਕ ਦਾ ਭਲਾ ਹੀ ਕਰਦੇ ਨੇ। ਉਹਨਾਂ ਨੇ ਸੱਚਖੰਡ ਜਾਣ ਤੇ ਸਿੱਖ ਬਹੁਤ ਉਦਾਸ ਹੋਏ। ਗੁਰੂ ਜੀ ਨੇ ਸਿੱਖਾਂ ਨੂੰ ਸਮਝਾਇਆ ਕਿ ਭਾਈ ਪਾਰੋ ਜੀ ਤਾਂ ਮਹਾਜੋਤ ਵਿੱਚ ਪ੍ਰਵੇਸ਼ ਕਰ ਗਏ ਨੇ, ਉਹਨਾਂ ਬਾਰੇ ਚਿੰਤਾ ਨਾ ਕਰੋ। ਚਿੰਤਾ ਤਾਂ ਉਹਨਾਂ ਦੀ ਹੁੰਦੀ ਹੈ ਜਿਹੜੇ ਆਪਣਾ ਜੀਵਨ ਵਿਕਾਰਾਂ ਵਿੱਚ ਗੁਆ ਦਿੰਦੇ ਨੇ ਤੇ ਕਦੇ ਵੀ ਰੱਬ ਦਾ ਨਾਮ ਨਹੀਂ ਜਪਦੇ ਤੇ ਨਿਗੁਰੇ ਹੀ ਮਰ ਜਾਂਦੇ ਨੇ। ਨਿਗੁਰੇ ਦਾ ਅਰਥ ਜਿਹਦਾ ਗੁਰੂ ਹੀ ਨਾ ਹੋਵੇ, ਜਿਹਨੇ ਗੁਰੂ ਨਹੀਂ ਧਾਰਨ ਕੀਤਾ। ਇਸੇ ਤਰ੍ਹਾਂ ਗੁਰੂ ਜੀ ਨੇ ਸਿੱਖਾਂ ਨੂੰ ਧੀਰਜ ਦਿੱਤਾ, ਹੌਸਲਾ ਦਿੱਤਾ। ਗੁਰੂ ਜੀ ਨੇ ਆਪਣੇ ਛੋਟੇ ਸਾਹਿਬਜ਼ਾਦੇ ਬਾਬਾ ਮੋਹਰੀ ਜੀ ਨੂੰ ਬੁਲਾਇਆ ਤੇ ਉਹਨਾਂ ਦੇ ਨਾਲ ਹੋਰ ਛੇ ਸਿੱਖਾਂ ਨੂੰ ਭਾਈ ਪਾਰੋ ਜੀ ਦੇ ਪਿੰਡ ਡੱਲੇ ਵਿਖੇ ਭੇਜਿਆ ਕਿ ਉੱਥੇ ਜਾ ਕੇ ਸਿੱਖਾਂ ਨੂੰ ਧੀਰਜ ਦਿਓ, ਹੌਸਲਾ ਦਿਓ। ਬਾਬਾ ਮੋਹਰੀ ਜੀ ਤੇ ਛੇ ਸਿੱਖਾਂ ਨੇ ਗੁਰੂ ਜੀ ਦੇ ਚਰਨਾਂ 'ਚ ਬੰਦਨਾ ਕੀਤੀ, ਪਿੰਡ ਡੱਲੇ ਨੂੰ ਚੱਲ ਪਏ। ਪਿੰਡ ਡੱਲੇ ਵਿਖੇ ਸਾਰਿਆਂ ਨੇ ਬਾਬਾ ਮੋਹਰੀ ਤੋਂ ਸਭ ਦੀ ਕੁਸ਼ਲਤਾ ਪੁੱਛੀ। ਸਾਰਿਆਂ ਨੇ ਬੈਠ ਕੇ ਭਾਈ ਪਾਰੋ ਜੀ ਦੀ ਮਹਿਮਾ ਕਰਨੀ ਸ਼ੁਰੂ ਕਰ ਦਿੱਤੀ। ਸਿੱਖਾਂ ਨੇ ਦੱਸਿਆ ਕਿ ਭਾਈ ਪਾਰੋ ਜੀ ਨੇ ਆਪਣਾ ਘਰ ਦਾ ਸਾਰਾ ਸਮਾਨ ਸਿੱਖਾਂ ਵਿੱਚ ਵੰਡ ਦਿੱਤਾ ਹੈ। ਤਿੰਨ ਚੀਜ਼ਾਂ ਜਿਨ੍ਹਾਂ ਵਿੱਚ ਇੱਕ ਸੁੰਦਰ ਘੋੜੀ ਜਿਸ ਦਾ ਕੋਈ ਬਰਾਬਰੀ ਨਹੀਂ ਕਰ ਸਕਦਾ, ਆਪਣੇ ਕੁਝ ਸੁੰਦਰ ਵਸਤਰ, ਕੁਝ ਮਾਇਆ ਗੁਰੂ ਜੀ ਵਾਸਤੇ ਰੱਖੀ ਹੈ। ਇਹ ਤਿੰਨੇ ਵਸਤੂਆਂ ਸਿੱਖਾਂ ਨੇ ਬਾਬਾ ਮੋਹਰੀ ਜੀ ਨੂੰ ਸੌਂਪ ਦਿੱਤੀਆਂ। ਬਾਬਾ ਮੋਹਰੀ ਜੀ ਰਾਤ ਨੂੰ ਪਿੰਡ ਡੱਲੇ ਵਿਖੇ ਰਹੇ, ਸਿੱਖਾਂ ਵਿੱਚ ਬੈਠ ਕੇ ਭਾਈ ਪਾਰੋ ਦੀ ਮਹਿਮਾ ਕਰਦੇ ਰਹੇ। ਸਵੇਰੇ ਤਿੰਨੇ ਵਸਤੂਆਂ ਲੈ ਕੇ ਬਾਬਾ ਮੋਹਰੀ ਜੀ ਛੇ ਸਿੱਖਾਂ ਸਮੇਤ ਵਾਪਸ ਗੋਇੰਦਵਾਲ ਆ ਗਏ ਤੇ ਤਿੰਨੇ ਵਸਤੂਆਂ ਗੁਰੂ ਜੀ ਨੂੰ ਭੇਟ ਕਰ ਦਿੱਤੀਆਂ। ਗੁਰੂ ਅਮਰਦਾਸ ਜੀ ਨੇ ਵਿਚਾਰ ਕਰਕੇ ਇਹ ਤਿੰਨੇ ਵਸਤਾਂ ਰਮਦਾਸ ਰਾਮਦਾਸ ਜੀ ਨੂੰ ਸੌਂਪ ਦਿੱਤੀਆਂ ਤੇ ਕਿਹਾ, ਇਹਨਾਂ ਤਿੰਨਾਂ ਵਸਤੂਆਂ ਦੀ ਵਰਤੋਂ ਤੁਸੀਂ ਕਰਨੀ ਹੈ। ਰਾਮਦਾਸ ਜੀ ਨੇ ਸ਼ਰਧਾ ਨਾਲ, ਪ੍ਰੇਮ ਨਾਲ ਇਹ ਤਿੰਨੇ ਵਸਤੂਆਂ ਲੈ ਲਈਆਂ ਕਿ ਇਹਨਾਂ ਵਿੱਚ ਗੁਰੂ ਜੀ ਦੀ ਕਿਰਪਾ ਹੈ। ਰਾਮਦਾਸ ਜੀ ਦੀ ਅਜਰ ਨੂੰ ਜਰਨ ਵਾਲੇ ਹਨ ਅਤੇ ਹਰ ਸਮੇਂ ਗੁਰੂ ਅਮਰਦਾਸ ਜੀ ਦੀ ਸੇਵਾ ਵਿੱਚ ਰਹਿੰਦੇ ਨੇ। ਧੰਨ ਨੇ ਗੁਰੂ ਜੋ ਸੇਵਾਵਾਂ ਦੇ ਵਿੱਚ ਲੱਗੇ ਰਹੇ ਨੇ। ਜਿਹੜੀ ਸੇਵਾ ਗੁਰੂ ਨੇ ਜਿਵੇਂ ਕਹਿਣੀ ਉਸੇ ਤਰ੍ਹਾਂ ਸੇਵਾ ਨਿਭਾ ਦੇਣੀ, ਪਰ ਸੇਵਾ ਕਰਨ ਦੇ ਲਈ ਆਪਣਾ ਮਨ, ਤਨ ਤੇ ਧਨ ਗੁਰੂ ਨੂੰ ਅਰਪਣ ਕਰਕੇ ਸੇਵਾ ਕੀਤੀ ਹੈ। ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਭਾਈ। ਗੁਰੂ ਦਾ ਜਿੰਨਾ ਹੁਕਮ ਮੰਨਿਆ ਉਹਨਾਂ ਨੂੰ ਗੁਰੂ ਗੱਦੀ ਵੀ ਮਿਲ ਗਈ। ਇਸੇ ਤਰ੍ਹਾਂ ਭਾਈ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਬੰਦਨਾ ਕਰਿਆ ਕਰੋ, ਗੁਰੂ ਜੀ ਸਾਨੂੰ ਵੀ ਐਸੀ ਜਗ੍ਹਾ ਬਖਸ਼ੋ, ਐਸੀ ਅਵਸਥਾ, ਐਸਾ ਜੀਵਨ ਭਾਈ ਪਾਰੋ ਜੀ ਵਰਗਾ, ਪਰਮਹੰਸ ਵਰਗਾ ਸਾਡਾ ਬਣੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।